ਮੇਰਾ ਨਾਮ ਬਿੱਟੂ ਇੰਸਾਂ ਜੀ।
ਜਿਹੜਾ ਇਹ ਕਾਰਜ ਕੀਤਾ ਗਿਆ ਮਾਤਾ ਜੀ ਦਾ?
ਤੇ ਮਾਤਾ ਗੁੱਡੀ ਦੇਵੀ ਇੰਸਾਂ ਜੀ ਨੇ ਪਰਮ ਪਿਤਾ ਜੀ ਤੋਂ ਨਾਮ ਦੀ ਅਨਮੋਲ ਦਾਤ ਲਈ ਹੋਈ ਸੀ। ਡੇਰਾ ਸੱਚਾ ਸੌਦਾ ਦੀ 170 ਮਾਨਵਤਾ ਭਲਾਈ ਦੇ ਕਾਰਜ ਚੱਲ ਰਿਹਾ ਹੈ। ਉਹਨਾਂ ਦੇ ਵਿੱਚ ਇਹ ਪਰਿਵਾਰ ਵੀ ਹਰ ਤਰ੍ਹਾਂ ਦਾ ਹਿੱਸਾ ਯੋਗਦਾਨ, ਭਾਵੇਂ ਗਰੀਬਾਂ ਦਾ ਇਲਾਜ ਹੋਵੇ, ਮਕਾਨ ਬਣਾਉਣੇ ਹੋਣ ਤੇ ਭਾਵੇਂ ਕਿਸੇ ਵੀ ਤਰ੍ਹਾਂ ਦੀ ਹੋਰ ਕੋਈ ਆਫਤ ਆਈ ਹੋਵੇ, ਉਸ ਦੇ ਵਿੱਚ ਮਦਦ ਕਰਨੀ, ਇਹ ਪਰਿਵਾਰ ਹਰ ਟਾਈਮ ਖੜਾ ਰਹਿੰਦਾ ਸੀ। ਮਾਤਾ ਜੀ ਦੀ ਇੱਛਾ ਸੀ ਵੀ ਜਿਉਂਦੇ ਜੀ ਜਿੱਥੇ ਮੈਂ ਸ਼ਹਿਨਸ਼ਾਹੀ ਦੇ ਚੱਲਦੇ ਹੋਏ ਬਚਨਾਂ ਤੇ ਮੈਂ ਦੁਨੀਆ ਦੇ ਲੇਖੇ ਲੱਗਦੀ ਰਹੀ ਹਾਂ ਜਾਂ ਮਾਨਵਤਾ ਭਲਾਈ ਦਾ ਕੰਮ ਕਰਦੀ ਰਹੀ ਹਾਂ, ਤੇ ਮੇਰਾ ਮਰਨ ਉਪਰੰਤ ਵੀ ਇਹ ਸਰੀਰ ਦਾਨ ਕੀਤਾ ਜਾਵੇ। ਸੋ ਪਰਿਵਾਰ ਨੇ ਅੱਜ ਮਾਤਾ ਜੀ ਦੀ ਅੰਤਿਮ ਇੱਛਾ ਪੂਰੀ ਕਰਦੇ ਹੋਏ ਜੋ ਆਪਣਾ ਮਾਤਾ ਦਾ ਸਰੀਰ ਹੈ, ਉਹ Narayan Medical College and Research Centre, Ganga Gaj, Pakki, Kanpur, UP state ਨੂੰ ਇਹ ਸਰੀਰ ਦਾਨ ਦਿੱਤਾ ਹੈ ਜੀ। ਇਸ ਦੇ ਉੱਪਰ ਜੋ ਸਾਡੇ ਭੈਣ ਭਾਈ ਬੱਚੇ ਹੈ, ਨਵੇਂ ਡਾਕਟਰ ਦੀ ਸਿਖਲਾਈ ਲੈਂਦੇ ਆ, ਉਹ ਇਸ ਦੇ ਉੱਪਰ research ਕਰਕੇ ਵੱਡੇ ਵੱਡੇ ਡਾਕਟਰ ਬਣਨਗੇ ਜੀ। ਸੋ ਪਰਿਵਾਰ ਦਾ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਲੋਕ ਲਾਜ ਦੀ ਕਿਸੇ ਵੀ ਤਰ੍ਹਾਂ ਦੀਆਂ ਗੱਲਾਂ ਦੀ ਪਰਵਾਹ ਨਾ ਕਰਦੇ ਹੋਏ ਮਾਤਾ ਦੀ ਅੰਤਿਮ ਇੱਛਾ ਪੂਰੀ ਕੀਤੀ ਹੈ ਜੀ।
ਜਿਹੜਾ ਅੱਜ ਜੈਤੋ ਵੱਲੋਂ ਕਿੰਨਵਾਂ ਸਰੀਰ ਦਾਨ?
ਇਹ 23ਵਾਂ ਸਰੀਰ ਹੈ ਜੀ, ਦਾਨ ਹੈ ਜੋ ਕੀਤਾ ਗਿਆ।
ਮੈਂ ਡਾਕਟਰ ਹਰੀਸ਼, ਨਗਰ ਕੌਂਸਲ ਪ੍ਰਧਾਨ ਜੈਤੋ। ਜੋ ਮਾਤਾ ਗੁੱਡੀ ਦੇਵੀ ਜੀ ਦੀ ਅੱਜ ਦੇਹਾਂਤ ਹੋਇਆ ਹੈ, ਉਹਨਾਂ ਦਾ ਦਿਲੀ ਇੱਛਾ ਸੀਗੀ ਵੀ ਉਹਨਾਂ ਦਾ ਪਰਿਵਾਰ ਉਹਦੇ ਸਰੀਰ ਨੂੰ ਕਿਸੇ ਮੈਡੀਕਲ ਕਾਲਜ ਨੂੰ ਦਾਨ ਦੇਵੇ, ਤਾਂ ਉਹਨਾਂ ਨੇ, ਪਰਿਵਾਰ ਨੇ ਆਪਣੀ ਮਾਤਾ ਦੀ ਦਿਲੀ ਇੱਛਾ ਨੂੰ ਪੂਰਾ ਕਰਦੇ ਹੋਏ ਆਪਣੇ ਮੈਡੀਕਲ ਕਾਲਜ ਨੂੰ ਅੱਜ ਦਾਨ ਕੀਤਾ ਹੈ। ਇਹ ਜਿਹੜਾ ਦਾਨ ਹੈ, ਬਹੁਤ ਵੱਡਾ ਮਹਾਦਾਨ ਹੈ। ਇਸ ਦੇ ਸਰੀਰ ਤੋਂ ਜਿਹੜੇ ਆਪਣੇ ਬੱਚੇ ਹੈਗੇ ਆ, ਉਹ ਮੈਡੀਕਲ ਦੀ ਸਿੱਖਿਆ ਲੈਂਦੇ ਆ, ਜਿਸ ਦੇ ਨਾਲ ਉਹ ਹੋਰ ਵਧੀਆ ਇਲਾਜ ਕਰ ਸਕਦੇ ਆ। ਇਸ ਦੇ ਲਈ ਮੈਂ ਸਾਰੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਆਪਣੇ ਮਾਤਾ ਪਿਤਾ ਦੀ ਇਹ ਆਖਰੀ ਇੱਛਾ ਪੂਰੀ ਕੀਤੀ ਹੈ, ਤੇ ਨਾਲ ਹੀ ਸੱਚੇ ਸੌਦੇ ਡੇਰੇ ਵਾਲਿਆਂ ਦਾ ਧੰਨਵਾਦ ਕਰਦਾ, ਜਿਹੜੇ ਮਤਲਬ ਕਿ ਸਮਾਜ ਸੇਵਾ ਦੇ ਕੰਮ, ਪਰਉਪਕਾਰ ਦੇ ਕੰਮ ਬਹੁਤ ਵਧੀਆ ਕਰਦੇ ਆ। ਮੈਂ ਆਪ ਦੇਖਿਆ ਵੀ ਇਹ ਗਰੀਬ ਘਰਾਂ ਦੇ ਲੋਕਾਂ ਨੂੰ ਘਰ ਵੀ ਬਣਵਾ ਕੇ ਦਿੰਦੇ ਆ, ਉਹਨਾਂ ਦੇ ਹਰ ਤਰ੍ਹਾਂ ਦੀ ਮਦਦ ਕਰਦੇ ਆ, ਜਿਸ ਦੇ ਨਾਲ ਜਿਹੜਾ ਸੱਚੇ ਸੌਦੇ ਦੇ ਵਿੱਚ ਆਮ ਲੋਕਾਂ ਦਾ, ਗਰੀਬ ਲੋਕਾਂ ਦਾ ਵਿਸ਼ਵਾਸ ਵੱਧਦਾ ਜਾ ਰਿਹਾ ਹੈ। ਮੈਂ ਇਸ ਦੇ ਲਈ ਸਭ ਦਾ ਬਹੁਤ ਬਹੁਤ ਧੰਨਵਾਦ ਕਰਦਾ। ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ।